ਸੈਕਟਰ 11D ਦੇ ਆਫਿਸ 'ਚ ਬੈਠੇ ਨੇ, ਮੈਂ ਸਰਚ ਕੀਤੀ ਸਭ ਨਾਲੋਂ ਸਸਤਾ ਟਿਕਟ ਮੈਲਬਰਨ ਦਾ ਕਿਵੇਂ ਮਿਲਦਾ। ਮੈਨੂੰ ਜੀ 30 ਦਿਨ ਬਾਅਦ 25,000 ਦੀ ਇੱਕ ਸਾਈਡ ਟਿਕਟ ਮਿਲ ਗਈ। ਮੈਂ ਦੋ ਬੁੱਕ ਕਰਾਤੀਆਂ, ਦੋ ਆਉਣ ਦੀਆਂ ਬੁੱਕ ਕਰਾਤੀਆਂ। ਮੈਂ ਕਿਹਾ ਚਲੋ 5-7 ਸਾਲ ਹੋ ਗਏ ਬੱਚਿਆਂ ਨੂੰ ਮਿਲੇ ਨਹੀਂ, ਮੈਲਬੌਰਨ ਜਾਣਾ। ਸੇਵਾ ਦੀ ਟੀਮ ਨੂੰ ਸਾਰੀਆਂ ਹਦਾਇਤਾਂ ਦਿੱਤੀਆਂ, ਫੰਡ ਜਮ੍ਹਾਂ ਕਰਾਏ ਦੁਕਾਨਾਂ 'ਤੇ ਵੀ ਜੇ ਕੋਈ ਬਾਅਦ ਦੇ ਵਿੱਚ ਆਉਂਦਾ ਹੈ ਤਾਂ ਉਹਨੂੰ 1000, 2000, 4000 ਦੀ ਦਵਾਈ ਮੇਰੇ ਹੋਣ ਵਾਂਗ ਮਿਲ ਜਾਵੇ। ਅਤੇ ਘਰ ਗਿਆ, ਘਰ ਜਾ ਕੇ ਦੱਸਿਆ ਵੀ ਆਪਾਂ ਨੇ ਚੱਲਣਾ 20-25 ਦਿਨਾਂ ਨੂੰ, ਤਿਆਰੀ ਕਰ ਲਈ। ਟਿਕਟ ਕਿੰਨੇ ਦੀ ਹੈ ਜੀ? 25,000 ਦੀ ਇੱਕ ਸਾਈਡ, 50,000 ਦੀ ਆਉਣ ਜਾਣ ਇੱਕ ਬੰਦੇ ਦੀ। ਭਾਈ ਮੈਨੂੰ ਤਾਂ ਸਵਾਲ ਆਉਣ ਲੱਗ ਗਏ ਦੋਸਤਾਂ ਦੇ, ਕਹਿੰਦੇ ਕਿਤੇ ਫੱਟੇ ਨਾ ਲੱਗੇ ਹੋਣ। ਉਹ ਮੈਂ ਕਿਹਾ ਭਰਾਵੋ, ਜਿਹੜੀ ਟਿਕਟ ਹੈ ਨਾ ਏਅਰ ਇੰਡੀਆ ਦੀ ਸਿੱਧੀ ਫਲਾਈਟ ਦੀ ਹੈ। ਕਹਿੰਦੇ ਮਤਲਬ ਇਹ ਨਹੀਂ ਵੀ ਲੱਖ ਰੁਪਈਏ 'ਚ ਦੋ ਜਾਣਿਆਂ ਨੂੰ ਤੁਹਾਨੂੰ ਆਉਣ ਜਾਣ ਦੀ ਟਿਕਟ ਮਿਲ ਜੇ। ਮੈਂ ਜੀ ਉਹਦਾ ਪਰਫਾਰਮਾ ਕੱਢਿਆ, ਮੈਂ ਕਿਹਾ ਆਹ ਦੇਖੋ ਬੁੱਕ ਕਰਾਤੀ, ਕਿਉਂਕਿ ਅਗਸਤ 'ਚ ਟਿਕਟ ਸਭ ਨਾਲੋਂ ਸਸਤੀ ਹੁੰਦੀ ਹੈ ਮੈਲਬੌਰਨ ਦੀ, ਜੁਲਾਈ 'ਚ ਮਹਿੰਗੀ 3 ਲੱਖ ਰੁਪਏ ਦੀ। ਆਪਾਂ ਜੂਨ, ਜੁਲਾਈ, ਅਗਸਤ ਨੂੰ ਕੀ ਫਰਕ ਪੈਣਾ ਸੀਗਾ, ਆਪਾਂ ਨੇ ਕਿਹੜਾ ਜਾਣਾ ਸੀਗਾ, ਇੱਥੇ ਸੇਵਾ 'ਚ ਨਹੀਂ ਕੰਮ ਮੁੱਕਦਾ। ਚਲੋ ਜੀ ਤਿਆਰੀ ਤੂਰੀ ਕੀਤੀ, ਕੱਪੜੇ ਕੁੱਪੜੇ ਲਏ, ਗੁਆਂਢੀਆਂ ਦੇ ਮੁੰਡੇ ਨੂੰ ਕਿਹਾ ਗੁਰਸਿੱਖ ਨੂੰ ਵੀ ਲੈ ਵੀ ਆ ਜਾ ਮਿੱਤਰਾ 1 ਤਰੀਕ ਨੂੰ। ਗੋਲਡੀ ਹੈ, ਗੁਰਸਿੱਖ ਮੁੰਡਾ ਇਹ। ਇਹ ਮੁੰਡਾ ਦਿੱਲੀ ਨੂੰ ਚੱਲਦਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਕਿਸੇ ਅੰਮ੍ਰਿਤਧਾਰੀ ਬੱਚੇ ਨੂੰ ਨਸ਼ਿਆਂ ਤੋਂ ਰਹਿਤ ਗੱਡੀਆਂ ਚਲਾਉਂਦੇ ਦੇਖਦਾ ਜਾਂ ਹੋਰ ਕਾਰੋਬਾਰ ਕਰਦੇ ਦੇਖਦਾ, ਕਿਉਂਕਿ ਬਹੁਤ ਘੱਟ ਰਹਿ ਗਏ ਸਾਡੇ ਨੌਜਵਾਨ ਜਿਹੜੇ ਅੰਮ੍ਰਿਤਧਾਰੀ ਨੇ, ਗੁਰਸਿੱਖ ਨੇ, ਜਿਨ੍ਹਾਂ ਨਾਲ ਬੈਠ ਕੇ ਸਾਨੂੰ ਕੋਈ ਫਿਕਰ ਹੀ ਨਹੀਂ ਹੁੰਦਾ ਦਿੱਲੀ ਜਾਣਾ, ਵਾਪਸ ਆਉਣਾ, ਕਿਤੇ ਹੋਰ ਜਾਣਾ। ਤਾਂ ਮੈਂ ਗੋਲਡੀ ਨੂੰ ਹੀ ਕਹਿਣਾ, ਅਤੇ ਇਹ ਸਵੇਰੇ 4 ਵਜੇ ਗੱਡੀ ਲੈ ਕੇ ਆ ਗਿਆ ਘਰ ਮੂਹਰੇ। ਗੋਲਡੀ ਕੀ ਹਾਲ ਨੇ ਬਾਈ? ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਹਾਂ, ਗੋਲਡੀ ਹੈ ਜੀ ਇਹ ਆਪਣਾ, ਮੇਰੇ ਹੱਥਾਂ 'ਚ ਪਲਿਆ ਅਤੇ ਬਿਲਕੁਲ ਘਰ ਦੇ ਨਾਲ ਮੇਰੇ ਇਹਦਾ ਘਰ ਹੈ, ਜੋ ਮੇਰੇ ਪਿੰਡ ਘਰ ਹੈ, ਕਿਉਂਕਿ ਮੈਂ ਪਿੰਡ ਘੱਟ ਰਹਿੰਦਾ, ਚੰਡੀਗੜ੍ਹ ਜ਼ਿਆਦਾ ਰਹਿੰਦਾ। ਬੱਚੇ ਵੱਡੇ ਵੱਡੇ ਹੋ ਗਏ, ਗੱਡੀਆਂ ਚਲਾਉਣ ਲੱਗ ਗਏ। ਚਾਚਾ ਜੀ ਚਾਚਾ ਜੀ ਇਹ ਹੁੰਦੀ ਹੈ ਜਦੋਂ ਪਿੰਡ ਸ਼ਾਮ ਸਵੇਰੇ ਮਿਲਦੇ ਹਾਂ। ਅਸੀਂ ਜੀ ਚਾਲੇ ਪਾਏ ਸਵੇਰੇ 4 ਵਜੇ, 6 ਵਜੇ ਨੂੰ ਅਸੀਂ ਕ੍ਰਾਸ ਕਰ ਗਏ। ਕਿਹੜਾ ਸ਼ਹਿਰ ਆ ਗਿਆ ਗੋਲਡੀ ਇਹ?
ਅੱਛਾ, ਬਸ ਅਸੀਂ ਅੰਬਾਲਾ ਟੱਪ ਗਏ ਜੀ, ਵਾਇਆ ਘਨੌਰ ਹੋ ਕੇ। ਵਾਇਆ ਘਨੌਰ ਤੋਂ ਅੰਬਾਲਾ ਪਹੁੰਚ ਕੇ ਜਰਾ ਭੁੱਖ ਲੱਗੀ ਸਾਨੂੰ ਵੀ ਚਲੋ ਕੁਛ ਖਾ ਲਈਏ, ਪਰ ਮਨ ਦੇ ਵਿੱਚ ਉਹੀ ਗੱਲ ਵੀ ਯਾਰ ਕਿਤੇ ਸੱਚੀ ਹੁਣ ਜਹਾਜ਼ 'ਚ ਫੱਟੇ ਲੱਗੇ ਵੇ ਹੋਣ, ਕਿਉਂਕਿ 25,000 'ਚ ਟਿਕਟ ਮੈਲਬਰਨ ਦੀ ਜਾਣ ਦੀ, ਯਾਰ 25,000 'ਚ ਤਾਂ ਹੋਟਲ ਨਹੀਂ ਆਉਂਦਾ। ਗੋਲਡੀ ਬਈ ਕਮਾਲ ਹੀ ਹੋ ਗਈ। ਮੁੰਡਾ ਕਹਿੰਦਾ ਜੀ ਐਂ ਸਸਤੀਆਂ ਮਿਲ ਜਾਂਦੀਆਂ ਨੇ ਟਿਕਟਾਂ, ਸਾਲ 'ਚ 2 ਮਹੀਨੇ ਅਜਿਹੇ ਆਉਂਦੇ ਨੇ, ਅਗਸਤ 'ਚ ਕੋਈ ਨਹੀਂ ਜਾਂਦਾ। ਅਗਸਤ ਦੇ ਵਿੱਚ ਲੋਕ ਆਪੋ ਆਪਣੇ ਘਰੇ ਹੁੰਦੇ ਨੇ। ਸਾਡੀਆਂ ਗੱਡੀਆਂ ਦਾ ਵੀ ਇਹ ਕਹਿੰਦਾ ਮੰਦਾ ਪੈ ਜਾਂਦਾ, ਇਸ ਕਰਕੇ ਏਅਰਲਾਈਨਾਂ ਟਿਕਟਾਂ ਸਸਤੀਆਂ ਕਰ ਦਿੰਦੀਆਂ ਨੇ। ਚਲੋ ਜੀ, ਮੈਂ ਗੋਲਡੀ ਨੂੰ ਕਿਹਾ ਵੀ ਲੈ ਵੀ ਹੁਣ ਸਾਨੂੰ ਕਿਤੇ ਨਾਸ਼ਤਾ ਕਰਾ ਦੇ। ਨਾਸ਼ਤਾ ਫਿਰ ਕਰਾਈ ਗੋਲਡਨ ਹੱਟ 'ਤੇ, ਕਿਉਂਕਿ ਉਹਨੇ ਕਿਸਾਨੀ ਧਰਨੇ 'ਚ ਕਿਸਾਨਾਂ ਦਾ ਬਹੁਤ ਸਾਥ ਦਿੱਤਾ ਸੀ। ਅਸੀਂ ਗੋਲਡਨ ਹੱਟ 'ਤੇ ਖੜ੍ਹੇ, ਉੱਥੇ ਖਾਣਾ ਖੂਣਾ ਖਾਧਾ, ਫੇਰ ਚੱਲ ਪਏ। ਪਹੁੰਚ ਗਏ ਜੀ ਲਓ ਏਅਰਪੋਰਟ 'ਤੇ। ਗੋਲਡੀ ਨੂੰ ਕਿਹਾ ਮੈਂ ਬਾਏ ਬਾਏ, ਚੰਗਾ ਵੀ ਗੋਲਡੀ, ਭੱਜ ਜਾ ਤੂੰ ਪਿੰਡ ਨੂੰ, ਤੇ ਅਸੀਂ ਆਪਦਾ ਅੰਦਰ ਨੂੰ ਜਾਈਏ।
ਦੇਖੋ ਜੀ ਮੈਲਬਰਨ
ਏਅਰਪੋਰਟ ਦੇ ਅੰਦਰ ਪਹੁੰਚੇ ਜਦੋਂ, ਏਅਰਪੋਰਟ ਵਿੱਚ ਨਾ ਜਹਾਜ਼ ਏਅਰਲਾਈਨ ਏਅਰ ਇੰਡੀਆ ਦਾ ਪਹਿਲਾਂ ਹੀ ਖੜ੍ਹਾ, ਉਹ ਦੇਖੋ ਸਾਹਮਣੇ ਖੜ੍ਹਾ।
2:10 ਤੇ ਚੱਲੂਗੀ ਜੀ।
ਵਾਹ, ਤੈਂ ਜਾਣਾ ਭਾਈ ਜਹਾਜ਼ਾਂ ਸਾਨੂੰ ਲੈ ਕੇ।
ਪਹਿਲਾਂ 2 ਵਜੇ ਕਹਿੰਦੇ ਸੀ ਵਿਮਾਨ ਤਿਆਰ ਕਰ ਦਿਓ, ਉਹਨਾਂ ਦੀਆਂ ਸੀਟਾਂ ਸੂਟਾਂ ਧੋਨੇ ਆ।
ਅੰਦਰ ਫੋਨ ਆਈ ਗਏ ਮਰੀਜ਼ਾਂ ਦੇ, ਕਿਉਂਕਿ ਇੰਟਰਨੈਟ ਮੈਂ ਚਲਾ ਲਿਆ ਸੀ, ਪਰ ਜਹਾਜ਼ ਖੜ੍ਹਾ ਸੀ, ਮੈਂ ਓਨੇ ਕੁ ਕੰਮ ਨਿਬੇੜ ਤੇ। ਦੇਖੋ ਸੀਟਾਂ ਕਿੰਨੀਆਂ ਵਧੀਆ ਨੇ। ਕੌਣ ਕਹਿੰਦਾ ਵੀ ਇਹ 'ਚ ਫੱਟੇ ਲੱਗੇ ਹੋਏ ਨੇ? ਖੁੱਲ੍ਹੀਆਂ ਦੇਖੋ ਸੀਟਾਂ। ਮੈਂ ਪਿਛਲੇ 2 ਟ੍ਰਿਪ ਲਾਏ ਨੇ ਜਿਹੜੇ, ਉਹ ਮਲੇਸ਼ੀਆ ਏਅਰਲਾਈਨ ਦੇ ਲਾਏ ਸੀ, ਉਹਨਾਂ ਦੀਆਂ ਸੀਟਾਂ ਇੰਨੀਆਂ ਟਾਈਟ, ਛੱਡ ਦਿਓ ਗੱਲਾਂ। ਪੰਜਾਬ ਬਹੁਤ ਬੈਠਾ ਦੇਖੋ ਤੁਸੀਂ, ਅਤੇ ਗੋਰੇ ਵੀ ਬੈਠੇ ਨੇ। ਅਤੇ ਦੇਖੋ ਤੁਸੀਂ ਖੁੱਲ੍ਹਾ ਡੁੱਲ੍ਹਾ ਯਾਰ ਇਹ ਆਪਣਾ ਜਹਾਜ਼ ਹੈ। ਸੀਟਾਂ ਪਿੱਛੇ ਸਿੱਟ ਕੇ ਆਰਾਮ ਨਾਲ ਸੌਂ ਜਾਓ। ਆਹ ਦੇਖੋ ਲੋਕ ਸੁੱਤੇ ਵੀ ਪਏ ਨੇ।
ਲਓ ਜੀ, ਵਾਪਸੀ ਹੈ ਇਹ।
ਅਤੇ ਖਾਣਾ ਬਹੁਤ ਵਧੀਆ, ਮੈਲਬਰਨ ਤੱਕ 4 ਵਾਰੀ ਖਾਣਾ ਆਇਆ ਸਾਨੂੰ।
ਸਿਰੇ ਤੱਕ ਘੁੰਮ ਕੇ ਆਏ ਆ 2G ਚ ਸਾਰੇ ਹੀ ਜਹਾਜ਼।
ਅਤੇ ਫਿਲਮਾਂ ਸੀਗੀਆਂ ਇਹਨਾਂ ਦੇ ਕੋਲੇ ਚਾਰ ਪੰਜ ਪੰਜਾਬੀ ਫਿਲਮਾਂ ਸੀਗੀਆਂ।
ਬਸ ਸਮਝ ਲਓ ਤੁਸੀਂ ਆਰਾਮਦਾਇਕ ਤਾਂ ਨਹੀਂ ਸਫ਼ਰ ਜਹਾਜ਼ਾਂ ਦੇ।
ਇੱਕ ਫਿਲਮ ਦੇਖੀ ਅਸੀਂ ਅਤੇ 6 ਘੰਟੇ ਦੇ ਕਰੀਬ ਲੰਘ ਗਏ ਸਾਡੇ। ਮੈਂ ਕਿਹਾ ਵੀ ਚਲੋ ਪਿੱਛੇ ਜਾ ਕੇ ਦੇਖ ਕੇ ਆਈਏ ਵੀ ਇੱਥੇ ਕੀ ਕੀ ਬਣਦਾ। ਪੰਜ ਛੇ ਬੀਬੀਆਂ ਭਾਈ, ਰੋਟੀ ਪਾਣੀ ਮੈਨੂੰ ਲੱਗਦਾ ਪੈਕਡ ਫੂਡ ਹੀ ਹੈ, ਗਰਮਾ ਗਰਮ ਆਉਂਦਾ ਸੀਗਾ। ਇਹ ਨੇ ਏਅਰ ਹੋਸਟਸ, ਆਹ ਦੇਖੋ।
ਤੁਹਾਨੂੰ ਪਤਾ ਆਪਾਂ ਘਬਰਾਉਂਦੇ ਤਾਂ ਹੁੰਦੇ ਨਹੀਂ, ਆਪਾਂ ਜਾ ਕੇ ਜਿੱਥੇ ਵੀਡੀਓ ਬਣਾਉਣੀ ਹੈ ਬਣਾ ਲੈਂਦੇ ਹਾਂ, ਚਾਹੇ ਦੋ ਘੜੀ ਬੀਬੀਆਂ ਨੇ ਕਹਿ ਦੇਣਾ ਸੀ ਬਾਅਦ 'ਚ। ਆਹ ਦੇਖੋ ਜੀ, ਫਿਲਮ ਚੱਲਦੀ ਹੈ ਬਹੁਤ ਵਧੀਆ। ਆਪਾਂ ਨੇ ਗਦਰ ਮੂਵੀ ਦੇਖੀ, ਲੋਕ ਅਲੱਗ-ਅਲੱਗ ਮੂਵੀਆਂ ਦੇਖਦੇ ਨੇ ਅਤੇ ਬਹੁਤ ਆਨੰਦ ਆਇਆ ਮੈਨੂੰ। 14 ਘੰਟੇ ਦਾ ਸਫ਼ਰ ਕਰਦੇ ਕਰਦੇ ਕੋਲੰਬੋ ਪਹੁੰਚ ਗਏ ਅਸੀਂ ਦਿੱਲੀ ਤੋਂ। ਬੰਬਈ ਕ੍ਰੋਸ ਕਰਕੇ ਬੈਂਕਾਕ ਦੇ ਉੱਪਰ ਉੜੇ ਜਾਂਦੇ ਸੀ, ਉਦੋਂ ਮੈਂ ਦੇਖਿਆ ਰਾਹ 'ਚ ਆਉਂਦੇ ਨੇ ਜੋਹਰ ਬਾਰੂ, ਪਰਥ ਦੇਖੋ ਕਿੰਨੀ ਦੂਰ ਹੈ। ਕਲਕੱਤੇ ਤੋਂ ਕ੍ਰੋਸ ਕਰਕੇ ਜਹਾਜ਼ ਪਰਥ 'ਚ ਐਂਟਰ ਕਰਦਾ, ਪਰ ਜਹਾਜ਼ ਨਾ 4 ਘੰਟੇ ਪਰਥ ਡਾਰਵਿਨ ਤੋਂ ਮੈਲਬੌਰਨ ਤੱਕ ਲਾ ਆਉਂਦਾ। australia ਦੇ ਵਿੱਚ 4 ਘੰਟੇ ਚੱਲਦਾ, 2-2.5 ਘੰਟੇ ਇੰਡੀਆ ਦੇ ਵਿੱਚ ਚੱਲਦਾ। ਦੇਖੋ ਤੁਸੀਂ ਕਿੰਨਾ ਡਾਰਵਿਨ ਤੋਂ ਲੰਬਾ ਹੈ ਮੈਲਬੌਰਨ, ਕਿੰਨੀ ਦੂਰ ਹੈ ਮੈਲਬੌਰਨ। ਦੇਖੋ ਨਿਗਾਹ ਮਾਰੋ ਤੁਸੀਂ, ਲਾਸਟ ਕੋਨੇ 'ਤੇ ਮੈਲਬੌਰਨ ਹੈ, ਸ਼ੁਰੂਆਤ ਉਹਦੀ ਕਿੱਥੋਂ ਹੁੰਦੀ ਹੈ। 4 ਦੇ ਵੀ 5 ਘੰਟੇ ਹੀ ਲੱਗਦੇ ਨੇ। ਅਤੇ 5 ਘੰਟਿਆਂ ਦੇ ਵਿੱਚ ਵਿੱਚ ਇੱਕ ਦੋਸਤ ਮਿਲ ਗਿਆ, 23 ਸਾਲ ਦਾ, australia ਰਹਿੰਦਾ, ਮੇਰੇ ਬਰੋਬਰ ਵਾਲੀ ਸੀਟ 'ਤੇ ਬੈਠਾ ਸੀ। ਉਹਨੇ ਬੜੀਆਂ ਸਾਥ ਦਿੱਤਾ ਸਾਡਾ, ਕਿਉਂਕਿ ਕਈ ਚੀਜ਼ਾਂ ਸਮਝ ਨਹੀਂ ਆਉਂਦੀਆਂ, ਉਹ ਇਹਨੂੰ ਪੁੱਛ ਲਿਆ ਕਰਨੀਆਂ। ਆਹ ਦੇਖੋ, ਜੇ ਤੁਸੀਂ ਜਹਾਜ਼ 'ਚ ਬਹਿੰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿੰਨੇ ਘੰਟਿਆਂ ਦਾ ਸਫ਼ਰ ਰਹਿ ਗਿਆ। ਬ੍ਰਿਸਬੇਨ ਸਾਈਡ 'ਤੇ ਹੈ australia, ਜਿਹੜਾ ਸਾਈਡਾਂ ਸਾਈਡਾਂ 'ਤੇ ਵਸਿਆ ਹੋਇਆ। ਦੇਖੋ ਸਾਈਡ 'ਤੇ ਕੋਲੰਬੋ ਰਹਿ ਗਿਆ ਅਤੇ ਪਹੁੰਚ ਗਏ ਜੀ। ਬੇਟਾ ਆ ਗਿਆ ਮੇਰਾ। ਸਭ ਨਾਲੋਂ ਫਸਟ ਮੈਂ ਨਿਕਲਿਆ ਜੀ ਜਹਾਜ਼ 'ਚੋਂ, ਕਿਉਂਕਿ ਮੈਨੂੰ ਇੱਕ ਬੀਬੀ ਟੱਕਰ ਗਈ। ਮੈਂ ਸਾਊ ਜੀ ਬੀਬੀ ਦੇਖ ਕੇ ਉਹਦੇ ਮੂਹਰੇ ਖੜ੍ਹਿਆ, ਉਹਨੇ ਤੁਰੰਤ ਮੈਨੂੰ ਕਲੀਅਰ ਕਰਕੇ PTO ਲਿਖਤਾ। ਅਸੀਂ ਜੀ ਰੈਂਗਲਰ ਕਾਰ ਲੈ ਕੇ ਆਇਆ ਸੀਗਾ, ਨਾਲ ਗਿੱਲ ਸੀ, ਅਸੀਂ ਬੈਠੇ ਰੈਂਗਲਰ 'ਚ। ਮੈਨੂੰ ਬੜੀ ਖੁਸ਼ੀ ਹੋਈ ਮੌਸਮ ਦੇਖ ਕੇ। ਹਾ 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 ਹਾ, ਦੇਖੋ ਵੀ ਕਿਆ ਆਨੰਦ ਹੈ। ਸਵੇਰ ਦੇ 6 ਕੁ ਵਜੇ ਨੇ ਅਤੇ ਗਾਣੇ ਲੱਗੇ ਵੇ ਰੈਂਗਲਰ 'ਚ। ਅਤੇ ਮੈਂ ਕਿਹਾ ਵੀ ਦੇਖੀਏ, ਨਵਾਂ ਘਰ ਇਹਨਾਂ ਨੇ ਬਦਲਿਆ ਸੀ, ਪਹਿਲਾਂ ਹੌਪਰ ਕ੍ਰੋਸਿੰਗ ਰਹਿੰਦੇ ਸੀ, ਹੁਣ ਟਾਰਨੇਟ 'ਚ ਟਰਾਗੀ ਨੀਨਾ ਇੱਕ ਏਰੀਆ, ਉਹਦੇ ਵਿੱਚ ਪੰਜਾਬ ਇਹ ਵਸਿਆ। ਸਾਈਕਲਾਂ 'ਤੇ ਬਜ਼ੁਰਗ ਚੜ੍ਹੇ ਫਿਰਦੇ ਨੇ। ਇਹਦੀ ਸੀਟ ਗਰਮ ਹੁੰਦੀ ਹੈ, ਮੈਂ ਕਿਹਾ ਵੀ ਠੰਡ ਲੱਗਦੀ ਹੈ, ਹੀਟ ਲਾ ਦੇ। ਮੁੰਡੇ ਨੇ ਹੀਟ ਲਾਤੀ ਸੀਟ 'ਤੇ। ਅਤੇ ਸਾਡੀਆਂ ਥਾਰਾਂ 'ਤੇ ਇਹਨਾਂ ਦੀ ਥਾਰ ਹੈ ਜਿਹੜੀ, ਉਹਨੂੰ ਰੈਂਗਲਰ ਕਹਿੰਦੇ ਨੇ। ਅਤੇ ਆਹ ਦੇਖੋ ਪਾਰਸ ਨਾਲ ਹੈ ਸਾਡੇ। ਅਤੇ ਬਹੁਤ ਆਨੰਦ ਆਇਆ ਇਸ ਗੱਡੀ 'ਚ ਸਫ਼ਰ ਕਰਕੇ, ਕਿਉਂਕਿ ਇਹਨਾਂ ਦੀ ਹਾਈਟੈਕ ਗੱਡੀਆਂ ਨੇ। ਅਤੇ ਦੇਖੋ ਤੁਸੀਂ, ਹਲਕਾ ਹਲਕਾ ਜਿਹਾ ਦਿਨ ਚੜ੍ਹ ਰਿਹਾ। ਮੌਸਮ ਦੇਖੋ ਕਿੰਨਾ ਵਧੀਆ ਹੈ। ਲਾਈਟਾਂ ਅਜੇ ਲੱਗੀਆਂ ਵੀਆਂ ਨੇ ਜਦੋਂ ਅਸੀਂ australia ਪਹੁੰਚੇ ਸੀ। ਜਾਣੀ ਦੀ 25,000 'ਚ ਜੇ ਆਪਾਂ ਕੋਈ ਚੰਗਾ ਹੋਟਲ ਲਈਏ, 16 ਘੰਟੇ ਉਹ ਨਹੀਂ ਆਪਣੇ ਕਢਵਾਉਂਦਾ, ਪਰ 16 ਘੰਟੇ 'ਚ ਆਪਾਂ ਨੂੰ ਏਅਰ ਹੋਸਟੈਸਾਂ ਨੇ ਠੰਡੇ ਤੋਂ ਲੈ ਕੇ ਰੋਟੀ ਤੱਕ ਜੋ ਮਰਜ਼ੀ ਖਾਣਾ ਤੁਸੀਂ, ਜਰਾ ਹਾਕ ਮਾਰੋ। ਇੰਨੀ ਇਹ 5 ਸਟਾਰ ਹੈ ਜਹਾਜ਼ ਇੱਕ ਤਰ੍ਹਾਂ ਦਾ। ਜਹਾਜ਼ ਦੇ ਵਿੱਚ 16 ਘੰਟੇ, 16 ਘੰਟੇ ਆਪਾਂ ਜੇ 5 ਸਟਾਰ ਹੋਟਲ ਲਈਏ ਤਾਂ ਉਹ 50,000 ਰੁਪਇਆ ਲੈ ਲੂ ਦੋ ਬੰਦਿਆਂ ਦਾ। ਬੜਾ ਆਨੰਦ ਆਇਆ ਜੀ। ਦੇਖਿਆ ਮੈਂ australia ਜਦੋਂ ਘਰ ਨੂੰ ਜਾ ਰਹੇ ਸੀਗੇ। ਆਹ ਦੇਖੋ ਤੁਸੀਂ, ਕਿੰਨੀ ਸੁੰਦਰਤਾ ਹੈ australia Melbourne ਦੀ, ਚਾਹੇ ਤੁਸੀਂ ਸਬਰਬ ਏਰੀਏ 'ਚੋਂ, ਚਾਹੇ ਤੁਸੀਂ ਸਿਟੀ 'ਚੋਂ। ਦੇਖੋ ਗੱਡੀਆਂ ਸਮੂਥਲੀ ਚੱਲ ਰਹੀਆਂ ਨੇ ਇੱਕ ਦੂਜੀ ਦੇ ਪਿੱਛੇ ਪਿੱਛੇ, ਕੋਈ ਭੀੜ ਭੜੱਕਾ ਨਹੀਂ, ਕੋਈ ਹਾਰਨ ਨਹੀਂ ਮਾਰਦਾ। ਬੱਤੀ 'ਤੇ ਆਪਣੇ ਆਪ ਖੜ੍ਹਦੇ ਨੇ, ਬੱਤੀ 'ਤੇ ਇੱਕ ਵੀ ਬੰਦਾ ਕ੍ਰੋਸ ਨਹੀਂ ਕਰਦਾ। ਅੱਛਾ, ਟੀ ਪੁਆਇੰਟ 'ਤੇ ਜਿਹੜੀਆਂ ਸਿੱਧੀਆਂ ਗੱਡੀਆਂ ਆਉਂਦੀਆਂ ਨੇ, ਜੇ ਬੱਤੀ ਨਹੀਂ ਜਾਂ ਕੋਈ ਚੌਂਕ ਹੈ ਤਾਂ ਉਹਨੂੰ ਪਹਿਲ ਦਿੱਤੀ ਜਾਂਦੀ ਹੈ। ਜਿਵੇਂ ਇੱਧਰੋਂ ਅਸੀਂ ਜਾਣਾ ਨਾ, ਤਾਂ ਉੱਧਰੋਂ ਗੱਡੀ ਸਿੱਧੀ ਜਾ ਰਹੀ ਹੈ, ਤਾਂ ਟੀ ਪੁਆਇੰਟ 'ਤੇ ਸਾਨੂੰ ਪਹਿਲਾਂ ਰੁਕਣਾ ਪੈਣਾ। ਬੜਾ ਮਨਮੋਹਕ ਦ੍ਰਿਸ਼ ਸੀਗਾ australia ਦਾ, ਕਿਉਂਕਿ 5 ਸਾਲ ਬਾਅਦ ਪਹੁੰਚਿਆ ਸੀ। ਥੋੜ੍ਹੀ ਜਿਹੀ ਭੀੜ ਜ਼ਿਆਦਾ ਹੋ ਗਈ ਸੀ ਗੱਡੀਆਂ ਦੀ, ਕਿਉਂਕਿ ਪਹਿਲਾਂ ਇੰਨੀਆਂ ਗੱਡੀਆਂ ਨਹੀਂ ਸੀ ਹੁੰਦੀਆਂ ਮੈਲਬੌਰਨ ਦੀ ਬਾਹਰਲੀ ਸਾਈਡ। ਆਹ ਜੀਪ ਨਵੀਂ ਲਈ ਸੀ ਅਤੇ ਪਾਰਸ ਚਲਾਉਂਦਾ ਅਤੇ ਨਾਲ ਰਾਜਦੀਪ ਬੈਠਾ। ਏਅਰਪੋਰਟ ਤੋਂ ਸਾਝਰੇ ਸਾਝਰੇ ਸਾਨੂੰ ਲੈ ਆਏ ਇਹ ਜਾ ਕੇ। ਅਤੇ ਬੱਚਿਆਂ ਦੀਆਂ ਦੋਸਤੀਆਂ ਨੇ ਜਿਹੜੀਆਂ, ਉਹ ਬਾਹਲੀਆਂ ਘੈਂਟ ਨੇ। ਬੱਚਿਆਂ ਦੀਆਂ ਦੋਸਤੀਆਂ ਭਰਾਵਾਂ ਨਾਲੋਂ ਵੱਧ ਕੇ ਨੇ। ਜਿਹੜੇ ਪੰਜਾਬੀ ਇੱਧਰ ਦੋਸਤਾਂ ਨਾਲ ਰਹਿੰਦੇ ਨੇ, ਦੋਸਤਾਂ ਦੇ ਪਰਿਵਾਰ ਵੀ ਜਾਣਦੇ ਨੇ ਉਹਨਾਂ ਨੂੰ, ਚਾਹੇ 200-200 ਕਿਲੋਮੀਟਰ ਦੂਰ ਰਹਿੰਦੇ ਹੋਣ, ਚਾਹੇ 50 ਕਿਲੋਮੀਟਰ, ਦੋਸਤ ਇੱਕ ਦੂਜੇ ਨੂੰ ਮਿਲਦੇ ਨੇ। ਲਓ ਜੀ, ਪਹੁੰਚ ਗਏ ਘਰੇ ਜੀ ਅਸੀਂ। ਘਰ ਬਹੁਤ ਵਧੀਆ ਸੀਗਾ, ਵਾਈਫਾਈ ਸਾਰੇ ਲੱਗੇ ਹੋਏ ਸੀ, ਹਾਈਟੈਕ ਘਰ ਸੀਗਾ। ਦੋ ਤਿੰਨ ਗੱਡੀਆਂ ਇਹਨਾਂ ਦੇ ਕੋਲੇ ਸੀ। Thank you ਸਭ ਦਾ।